ਦੋਸਤੋ, ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਇਹਦੇ ਵਿਚਾਰੇ ਦੇ ਕਰਮ ਹੀ ਮਾੜੇ ਹਨ। ਕਿਸੇ ਦਾ ਆਪਣਾ ਘਰ ਨਾ ਹੋਵੇ, ਕਿਸੇ ਦੇ ਬੱਚਾ ਨਾ ਹੋਵੇ ਜਾਂ ਫਿਰ ਕਿਸੇ ਦਾ ਐਕਸੀਡੈਂਟ ਹੋ ਗਿਆ ਹੋਵੇ, ਤਾਂ ਇਹ ਅਕਸਰ ਹੀ ਸੁਣਨ ਨੂੰ ਮਿਲ ਜਾਂਦਾ ਹੈ ਕਿ ਇਹਦੇ ਵਿਚਾਰੇ ਦੇ ਕਰਮ ਹੀ ਮਾੜੇ ਹਨ। ਦੋਸਤੋ, ਇਹ ਕਰਮ ਕੀ ਹਨ? ਸਾਡਾ ਕੰਮ ਹੀ ਸਾਡੇ ਕਰਮ ਹਨ। ਇਸੇ ਲਈ ਮਾਨਸ ਜਨਮ ਨੂੰ ਦੁਰਲੱਭ ਕਿਹਾ ਗਿਆ ਹੈ, ਕਿਉਂਕਿ ਇਨਸਾਨ ਨੂੰ ਪਰਮਾਤਮਾ ਨੇ ਸੋਝੀ ਬਖਸ਼ੀ ਹੈ ਮਾੜੇ ਚੰਗੇ ਕਰਮ ਕਰਨ ਦੀ। ਇਨਸਾਨ ਮਾੜੇ ਚੰਗੇ ਕਰਮਾਂ ਦੀ ਸੋਝੀ ਰੱਖਦਾ ਹੈ ਤੇ ਮਾੜੇ ਚੰਗੇ ਕਰਮਾਂ ਦਾ ਫਲ ਵੀ ਇੱਥੇ ਹੀ ਭੋਗ ਕੇ ਜਾਂਦਾ ਹੈ। ਇਸੇ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ। ਦੋਸਤੋ, ਇਨਸਾਨ ਮਾੜੇ ਕਰਮ ਕਦੋਂ ਕਰਦਾ ਹੈ? ਕਿਸੇ ਲਾਲਚ ਵਿੱਚ ਆ ਕੇ ਜਾਂ ਕਿਸੇ ਮੋਹ ਵਿੱਚ ਆ ਕੇ। ਤੇ ਇਹ ਮੋਹ ਕੀ ਹੈ? ਧੀਆਂ ਪੁੱਤਰਾਂ ਦਾ ਮੋਹ, ਕੋਠੀਆਂ ਕਾਰਾਂ ਦਾ ਮੋਹ, ਜ਼ਮੀਨ ਜਾਇਦਾਦ ਦਾ ਮੋਹ। ਇਹ ਸਾਰੀ ਹੀ ਮਾਇਆ ਹੈ। ਇਹ ਮਾਇਆ ਹੀ ਇਨਸਾਨ ਨੂੰ ਮੋਹੰਦੀ ਹੈ। ਇਸੇ ਮਾਇਆ ਦੇ ਮੋਹ ਵਿੱਚ ਇਨਸਾਨ ਚੋਰੀ, ਠੱਗੀ, ਨਿੰਦਿਆ, ਚੁਗਲੀ, ਮਾਰ, ਹੰਕਾਰ ਕਰਨ ਲੱਗ ਜਾਂਦਾ ਹੈ ਤੇ ਇਹ ਸਾਰੇ ਹੀ ਬੁਰੇ ਕਰਮ ਹਨ ਜੋ ਇਨਸਾਨ ਕਰਦਾ ਤਾਂ ਸਾਰੇ ਪਰਿਵਾਰ ਲਈ ਹੈ, ਪਰ ਭੁਗਤਣਾ ਇਕੱਲੇ ਨੂੰ ਪੈਂਦਾ ਹੈ। ਉਸ ਦਾ ਫਲ ਇਕੱਲਾ ਹੀ ਭੋਗਦਾ ਹੈ, ਕਿਉਂਕਿ ਕਿਸੇ ਵੀ ਇਨਸਾਨ ਦਾ ਦੁੱਖ ਦਰਦ ਦੂਸਰਾ ਇਨਸਾਨ ਆਪਣੇ ਸਰੀਰ ਤੇ ਨਹੀਂ ਲੈ ਸਕਦਾ। ਆਪਣਾ ਦੁੱਖ ਦਰਦ ਆਪ ਨੂੰ ਹੀ ਝੱਲਣਾ ਪੈਂਦਾ ਹੈ। ਇਹੀ ਨਰਕ ਸਵਰਗ ਹੈ। ਇਸੇ ਧਰਤੀ ਤੇ ਨਰਕ ਸਵਰਗ ਹੈ। ਇੱਥੇ ਹੀ ਪਰਮਾਤਮਾ ਹਾਜ਼ਰ ਨਾਜ਼ਰ ਹੈ, ਹਰ ਜਗ੍ਹਾ ਤੇ ਵਿਆਪਕ ਹੈ ਤੇ ਇੱਥੇ ਹੀ ਇਨਸਾਨ ਦੇ ਲੇਖੇ ਜੋਖੇ ਸਾਫ਼ ਕਰਕੇ ਪਰਮਾਤਮਾ ਆਪਣੀ ਅੰਸ਼ ਆਤਮਾ ਨੂੰ ਲੈ ਜਾਂਦਾ ਹੈ। ਹੋਰ ਕਿਤੇ ਤੇਲ ਦੇ ਕੜਾਹੇ ਨਹੀਂ ਰੱਖੇ। ਨਿਰੰਕਾਰ ਪਰਮਾਤਮਾ ਦੀ ਹਾਜ਼ਰੀ ਵਿੱਚ ਸਾਰਾ ਕੁਝ ਹੁੰਦਾ ਹੈ। ਦੋਸਤੋ, 6-6 ਮਹੀਨੇ, ਸਾਲ, ਕਈ ਕਈ ਸਾਲ ਇਨਸਾਨ ਮੰਜੇ ਤੇ ਵਿਲਕਦਾ ਹੈ, ਆਪਣੀ ਮੌਤ ਲਈ ਆਪ ਦੁਆਵਾਂ ਕਰਦਾ ਹੈ, ਜਿਹੜਾ ਪਰਿਵਾਰ ਬਿਨਾਂ ਇੱਕ ਪਲ ਨਹੀਂ ਸੀ ਰਹਿੰਦਾ, ਜਾਂ ਪਰਿਵਾਰ ਜਿਹਦੇ ਬਿਨਾਂ ਇੱਕ ਪਲ ਨਹੀਂ ਸੀ ਰਹਿੰਦਾ, ਅੱਜ ਸਾਰੇ ਉਸ ਲਈ ਹੱਥ ਜੋੜ ਕੇ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਹਨ ਕਿ ਹੇ ਪਰਮਾਤਮਾ, ਇਸ ਨੂੰ ਬਖਸ਼ ਲੈ, ਇਸ ਨੂੰ ਉਠਾ ਲੈ, ਆਪਣੇ ਕੋਲ ਬੁਲਾ ਲੈ। ਦੋਸਤੋ, ਜਿਹੜਾ ਇਨਸਾਨ ਆਪਣੀ ਮਰਜ਼ੀ ਨਾਲ ਉੱਠ ਨਹੀਂ ਸਕਦਾ, ਬਹਿ ਨਹੀਂ ਸਕਦਾ, ਖਾ ਨਹੀਂ ਸਕਦਾ, ਪੀ ਨਹੀਂ ਸਕਦਾ, ਦੂਸਰਾ ਇਨਸਾਨ ਉਸ ਦਾ ਦੁੱਖ ਦਰਦ ਮਹਿਸੂਸ ਕਰ ਸਕਦਾ ਹੈ, ਪਰ ਉਸ ਦੀ ਕੋਈ ਮਦਦ ਨਹੀਂ ਕਰ ਸਕਦਾ। ਇਹ ਨਰਕ ਨਹੀਂ ਤਾਂ ਹੋਰ ਕੀ ਹੈ? ਦੋਸਤੋ, ਜ਼ਿੰਦਗੀ ਉਹੀ ਹੈ ਜੋ ਚਲਦਿਆਂ ਫਿਰਦਿਆਂ ਬੀਤਦੀ ਹੈ। ਉਹ ਕੋਈ ਜ਼ਿੰਦਗੀ ਨਹੀਂ ਜੋ ਮੰਜੇ ਤੇ ਪੈ ਕੇ ਸਾਹ ਲੈਂਦੇ ਹਾਂ। ਇਸ ਵੇਲੇ ਮਾਇਆ ਵੀ ਕੰਮ ਆਉਂਦੀ ਨਹੀਂ, ਤੇ ਮਾਇਆ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਮਾਇਆ ਇਕੱਲੇ ਪੈਸੇ ਨਹੀਂ, ਧੀਆਂ ਪੁੱਤਰ ਵੀ ਮਾਇਆ ਹੈ, ਕੋਠੀਆਂ ਕਾਰਾਂ ਵੀ ਮਾਇਆ ਹੈ, ਜ਼ਮੀਨ ਜਾਇਦਾਦ ਵੀ ਮਾਇਆ ਹੈ। ਇਸੇ ਲਈ ਮਾਇਆ ਨੂੰ ਮੋਹਣੀ ਕਿਹਾ ਗਿਆ ਹੈ। ਦੋਸਤੋ, ਮੈਂ ਕੋਈ ਗਿਆਨੀ ਨਹੀਂ, ਨਾ ਹੀ ਮੈਨੂੰ ਪਰਮਾਤਮਾ ਬਾਰੇ ਕੋਈ ਗਿਆਨ ਹੈ, ਪਰ ਮੈਂ ਗਿਆਨੀਆਂ ਨੂੰ ਸੁਣਦਾ ਜ਼ਰੂਰ ਹਾਂ ਤੇ ਉਹਨਾਂ ਦੀਆਂ ਗੱਲਾਂ ਤੋਂ ਮੈਨੂੰ ਇੱਕ ਗੱਲ ਸਮਝ ਜ਼ਰੂਰ ਆਈ ਹੈ ਕਿ ਜਦੋਂ ਪਰਮਾਤਮਾ ਇਨਸਾਨ ਨੂੰ ਮੰਜੇ ਤੇ ਪਾ ਦਿੰਦਾ ਹੈ ਤਾਂ ਇਨਸਾਨ ਦਾ ਆਪਣੇ ਆਪ ਹੀ ਮਾਇਆ ਤੋਂ ਮੋਹ ਟੁੱਟ ਜਾਂਦਾ ਹੈ, ਕਿਉਂਕਿ ਪਰਮਾਤਮਾ ਇਨਸਾਨ ਦੇ ਅੱਗੇ ਅਸਲੀਅਤ ਰੱਖ ਦਿੰਦਾ ਹੈ ਕਿ ਤੂੰ ਸਾਰੀ ਉਮਰ ਮਾਇਆ ਨੂੰ ਹੀ ਪਿਆਰ ਕੀਤਾ ਹੈ, ਤੂੰ ਜਿਸ ਕੰਮ ਲਈ ਇਸ ਧਰਤੀ ਤੇ ਆਇਆ ਸਾਂ ਉਹ ਸਾਰੇ ਕੰਮ ਭੁੱਲ ਗਿਆ ਹਾਂ, ਤੈਨੂੰ ਕਦੇ ਪਰਮਾਤਮਾ ਚੇਤੇ ਹੀ ਨਹੀਂ ਆਇਆ। ਪਰ ਅੰਤ ਵੇਲੇ ਮਾਇਆ ਤੇਰੇ ਕੰਮ ਨਹੀਂ ਆਈ। ਦੋਸਤੋ, ਕਹਿੰਦੇ ਹਨ ਕਿ ਫਿਰ ਜਦੋਂ ਇਨਸਾਨ ਦੀਆਂ ਅੱਖਾਂ ਵਿੱਚੋਂ ਪਾਣੀ ਵਗਦਾ ਹੈ, ਉਸ ਵੇਲੇ ਆਤਮਾ ਅਤੇ ਪਰਮਾਤਮਾ ਦਾ ਸੁਮੇਲ ਹੋ ਰਿਹਾ ਹੁੰਦਾ ਹੈ ਤੇ ਅੰਤ ਵੇਲੇ ਪਰਮਾਤਮਾ ਸਹਾਈ ਹੋ ਕੇ ਇਨਸਾਨ ਨੂੰ ਇਨਸਾਨੀ ਜਾਮੇ ਤੋਂ ਮੁਕਤ ਕਰ ਦਿੰਦਾ ਹੈ।
ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸੋ ਟਾਈਮ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।